ਮੈਨੂੰ ਪਤਾ ਕਿਵੇਂ ਬਣਾਇਆ ਸਾਨੂੰ ਮਿਹਨਤ ਕਰ ਕਰਕੇ। ਘਰੋਂ ਬੇਘਰ ਰਹਿਣਾ ਸੌਖਾ ਨਹੀਂ ਹੈਗਾ। ਆ ਕੇ ਤੀਜੇ ਦਿਨ ਆ ਜਾਂਦੇ ਨੇ ਜਲੂਸ ਕੱਢਣੇ। ਤੀਜੇ ਜਿਹੜੇ ਵੱਧ ਵੇਚਦੇ ਨੇ ਉਹਨਾਂ ਨੂੰ ਫੜੋ, ਉਹਨਾਂ ਤੋਂ ਜਲੂਸ ਕੱਢੋ। ਆ ਰਿਹਾ ਲੈ ਮੁੰਡਾ ਵੀ, ਲੈ ਫੜ ਲਓ ਉਹਨੂੰ, ਲੱਤ ਟੁੱਟੀ ਹੋਈ ਆ, ਰਾਡ ਪਿਆ ਹੋਇਆ, ਫੜ ਲਓ ਉਹਨੂੰ, ਲੈ ਕੇ ਜਾਣ। ਇੱਥੇ ਆ ਕੇ ਜਲੂਸ ਕੱਢਦੇ ਨੇ ਸਾਡਾ। ਜੇ ਪੰਦਰਾਂ ਰਿਪੋਰਟਾਂ ਨੇ ਮੇਰੀਆਂ, ਮੇਰੇ ਲਈ ਰਿਪੋਰਟਾਂ ਦੇ ਵੀ ਸਬੂਤ ਨੇ ਵੀ ਕਿਹੜੇ ਕਿਹੜੇ ਦਿਨ ਉੱਥੇ ਰਿਪੋਰਟ ਲਗਾਈ ਹੋਈ ਆ।
ਨਹੀਂ, ਹੋਰ ਕੋਈ
ਚੌਥੇ ਮਹੀਨੇ ਦੀ ਚਾਰ ਤਰੀਕ ਨੂੰ ਮੈंने ਖੁਦ ਚੁਕਵਾਇਆ ਇਹ।
ਨਹੀਂ, ਤੁਸੀਂ ਕਹਿੰਦੇ ਹੋਰ ਵੇਚਦੇ ਨੇ ਬੰਦੇ?
ਬੰਦੇ ਵੇਚ ਰਹੇ, ਸਾਨੂੰ ਮੁੱਲ ਹੀ ਵੇਚ ਲੱਗੇ ਜਾ ਕੇ ਫੜੋ।
ਵੇਚਦੇ ਨੇ ਇੱਥੇ ਚਿੱਟਾ।
ਬੰਦੇ ਇਕੱਠੇ ਕਰਕੇ ਨਾ
ਆ ਦੇਖ ਲਓ ਜਿਹੜਾ ਇਹਦੀ ਧਿਆਨ ਨਾਲ ਫੋਟੋ ਲੈ ਲਓ, ਜਿਹੜਾ ਸਤਾਈ ਤਰੀਕ ਨੂੰ ਮੈंने ਚੁਕਵਾਇਆ, ਪੰਦਰਾਂ ਤਰੀਕ ਦਾ।
ਜਿਹੜੇ ਬੜੇ ਢਿੱਲ ਨੇ ਉਹਨਾਂ ਦੇ ਘਾਟਾ ਜਿਹੜੇ ਮਗਰਮੱਛ ਨੇ
ਜਿਹੜੇ ਬੜੇ ਡੀਲਰ ਨੇ ਉਹਨਾਂ ਦੇ ਘਰ ਨੂੰ ਉਹ ਗੈਂਗਸਟਰਾਂ ਦਾ ਸਮਾਨ ਵਿਕਦਾ ਵੀਰੇ।
ਆ ਬੇਦਖਲ ਦਾ ਦੇਖ ਲਓ, ਛੇ ਸਾਲ ਹੋ ਗਏ,
ਜਿਹੜੇ ਜੇਲ੍ਹਾਂ 'ਚ ਬੈਠੇ ਨੇ, ਜਿਹੜੇ ਬੜੇ ਗੈਂਗਸਟਰ ਨੇ,
ਸਾਡੇ ਮਾਂ
ਛੇ ਸਾਲ ਹੋ ਗਏ ਬੇਦਖਲ।
ਉਹਨਾਂ ਦਾ ਸਮਾਨ ਵਿਕਦਾ ਏ, ਠੀਕ ਆ?
ਬਾਪ ਨੇ ਕਮਾ ਕੇ ਅਸੀਂ ਘਰ ਬਣਾਇਆ
ਜਿਹੜਾ ਇੱਕ ਇੱਕ ਪੰਜ ਪੰਜ ਗ੍ਰਾਮ ਕਰੇ, ਕਿਸੇ
ਪ੍ਰੈਸ ਨਾਲ ਕਵਰ ਕਰਿਓ ਮੇਰਾ।
ਹਾਂ।
ਪੰਜ ਗ੍ਰਾਮ ਪਾਤਾ, ਕਿਸੇ ਦਸ ਗ੍ਰਾਮ ਪਾਤਾ, ਜਿਹੜੇ ਕਿਲੋ ਕਿਲੋ ਵਾਲੇ ਸਮਗਲਰ ਨੇ, ਉਹ ਜਿਹੜੇ ਗੈਂਗਸਟਰ ਨੇ, ਗੈਂਗਸਟਰਾਂ ਦਾ ਸਮਾਨ ਵਿਕਦਾ ਏ, ਠੀਕ ਆ?
ਅਸੀਂ ਤਾਂ ਲਿਆ ਕੇ ਪੀਣ ਵਾਲੇ ਆ ਬੀਬੀ, ਜਿਹੜੇ ਸੌ ਸੌ ਗ੍ਰਾਮ ਤਾਰਦੇ ਨੇ ਹੈਂ।
ਜਿਹੜਾ ਧੱਕਾ ਕਰਦੇ ਫਿਰਦੇ ਨੇ। ਬਾਹਰ ਰਹਿਣਾ, ਮੈਂ ਬਾਹਰ ਰਹਿਣਾ, ਮਿਹਨਤ ਕਰਦੇ ਆ ਜੀ, ਕੰਮ ਕਰਕੇ ਕਮਾਉਣੇ ਆ ਜੀ। ਸਾਰੀ ਇਹ ਧੱਕਾ ਸਾਰੀ ਇਹ ਨਾ ਨਾ ਕਰੋ ਜੀ। ਸਾਰੀ ਸਾਰੀ ਇਸ ਦਾ ਮੁੰਡਾ ਹੀ ਫੜਾਤਾ ਜੀ, ਪੇਸ਼ ਕਰਾਤਾ ਸੀਗਾ। ਇਸੇ ਤੋਂ ਕੀ ਕਰੂੰਗਾ ਜੀ? ਇਹਦਾ ਵੀ ਧੱਕਾ ਹੋ ਰਿਹਾ ਹੈ ਨਾ ਸਰੇਆਮ ਸਾਰੀ। ਸਾਰੀ ਅਸੀਂ ਮਿਹਨਤ ਕਰਕੇ ਬਣਾਇਆ, ਮੇਰੇ ਮਾਰ ਕੇ ਪਹਿਲਾਂ ਸਿਰ ਤੇ ਮਾਰੋ ਤੁਸੀਂ। ਮਿਹਨਤ ਕਰਕੇ ਬਣਾਇਆ ਸਰ ਜੀ, ਅਸੀਂ ਮਿਹਨਤ ਕਰਕੇ ਬਣਾਇਆ ਸਰ ਜੀ। ਅਸੀਂ ਗੱਲ ਕਰ ਲਓ ਵੀਰੇ, ਅਸੀਂ ਮਿਹਨਤ ਕਰਕੇ ਬਣਾਇਆ। ਮੈਂ ਬਾਹਰ ਰਹਿਣਾ, ਪੰਜ ਦਸ ਸਾਲ ਹੋ ਗਏ ਮੈਨੂੰ ਬਾਹਰ ਰਹਿੰਦੇ ਨੂੰ ਜੀ।
ਜਿਹੜੀ ਇਹਨਾਂ ਨੇ ਸਪੋਰਟ ਮੰਗੀ ਸੀਗੀ ਕਾਰ ਸਾਧਕ ਅਫਸਰ ਨੇ, ਉਹ ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਪੁਲਿਸ ਜਿਹੜੀ ਫੋਰਸ ਨਾਲ ਆਈ ਹੈ ਤੇ ਇਹਨੂੰ ਸਾਰੀ ਕਾਰਵਾਈ ਕੀਤੀ ਗਈ ਉਹਨਾਂ ਮੁਤਾਬਕ। ਇਹ ਬੰਦੇ ਦਾ ਇਹ ਵੀ ਪਤਾ ਲੱਗਿਆ ਵੀ ਇਹ ਡਰੱਗਸ ਦਾ ਕੰਮ ਕਰਦਾ।
ਹੂੰ।
ਇਹਦੇ ਤੇ ਆਲਰੇਡੀ ਡਰੱਗਸ ਦੇ ਪਲੱਸ ਇਲੀਗਲ ਐਕਟੀਵਿਟੀ ਦੇ ਤਿੰਨ ਤਿੰਨ ਮੁਕੱਦਮੇ ਹੈ। ਸੋ ਉਹ ਸਾਰੀ ਕਾਰਵਾਈ ਕੀਤੀ ਗਈ ਹੈ। ਸਾਡੀ ਇਹ ਅਪੀਲ ਆ ਵੀ ਜਿਹੜੇ ਨਸ਼ੇ ਦੇ ਕਾਰੋਬਾਰੀ ਨੇ, ਉਹਨਾਂ ਨੂੰ ਸਖਤ ਤਾੜਨਾ ਵੀ ਹੈ ਗਵਰਨਮੈਂਟ ਵੱਲੋਂ ਵੀ, ਵਰਦੀ ਐਸਐਸਪੀ ਸਾਹਿਬ ਵੱਲੋਂ ਵੀ, ਵੀ ਇਹਨਾਂ ਚੀਜ਼ਾਂ ਤੋਂ ਬਾਜ਼ ਆਉਣ। ਸਾਰਿਆਂ ਦੇ ਨਾਲ ਇਹੀ ਕਾਰਵਾਈਆਂ ਕੀਤੀਆਂ ਜਾਣਗੀਆਂ ਜੋ ਨਜਾਇਜ਼ ਕੰਮ ਕਰਨ।
ਸਰ, ਇੱਕ ਚੀਜ਼ ਲੱਗਦਾ ਹੈ ਕਿ ਨਸ਼ੇ ਦੇ ਆੜ ਦੇ ਵਿੱਚ ਤੁਸੀਂ ਨਗਰ ਕੌਂਸਲ ਕਹਿੰਦੇ ਨਜਾਇਜ਼ ਕਬਜ਼ਾ, ਨਜਾਇਜ਼ ਕਬਜ਼ੇ ਦੇਣੀ ਉਹਦੇ ਨਾਲੋਂ ਵੱਧ ਵਧੀਆ ਹੋਈਆਂ ਨੇ।
ਲੱਗਦਾ ਸਰ ਕੋਈ
ਜੇ ਨਜਾਇਜ਼ ਕਬਜ਼ੇ ਦੀ ਗੱਲ ਕਰਦੇ ਆਪਾਂ ਐਨਕਰੋਚਮੈਂਟ ਦੀ, ਕੀ ਇਹ- ਇਹ ਤੁਹਾਨੂੰ ਇੱਕੋ ਹੀ ਮਕਾਨ ਦੇ ਕਾਗਜ਼ ਸਾਹਿਬ ਦਾ ਅਫਸਰ ਲਿਖਿਆ ਜਾਂ ਕੀ ਇਹ ਪਿਛਲੀ ਗੱਲ ਕੀ ਹੈ? ਇਹ ਸਾਹਮਣੇ ਆਉਣੀ ਚਾਹੀਦੀ ਹੈ।
ਨਹੀਂ ਨਹੀਂ, ਉਹ ਕਾਰ ਸਾਧਕ ਅਫਸਰ ਨੇ ਕਿਹਾ ਵੀ ਸਾਨੂੰ ਪੁਲਿਸ ਸਪੋਰਟ ਕਰੋ, ਅਸੀਂ ਨਜਾਇਜ਼ ਕਬਜ਼ੇ ਹਟਾਉਣੇ।
ਸਰ ਸਰ ਸਾਰਿਆਂ ਲਈ ਇਹੀ ਵਾਰਨਿੰਗ ਹੈ, ਕੋਈ ਢਿੱਲ ਮਿੱਠ ਨਹੀਂ ਵਰਤੀ ਜਾਊਗੀ ਕਿਸੇ ਸਾਰੇ ਤੇ ਕਾਰਵਾਈ ਕੀਤੀ।
ਉਹ ਹਟਾ ਰਹੇ ਆ। ਕਿਸੇ ਨੂੰ ਕੋਈ ਢਿੱਲ ਮੱਠ ਨਹੀਂ, ਸਾ- ਸਾਰਿਆਂ ਤੇ ਕਾਰਵਾਈ ਕੀਤੀ ਜਾਊਗੀ, ਕੋਈ ਢਿੱਲ ਮੱਠ ਨਹੀਂ ਹੈ। ਜੋ ਸਪੋਰਟ ਮੰਗੀ ਗਈ ਹੈ ਸਿਵਲ ਡਿਪਾਰਟਮੈਂਟ ਵੱਲੋਂ, ਪੁਲਿਸ ਬਿਲਕੁਲ ਡਿਊਟੀ ਬਾਉਂਡ ਹੋ ਕੇ ਉਹਨਾਂ ਦਾ ਕੰਮਕਾਰ ਕਰੇਗੀ। ਨਸ਼ੇ ਵਾਲੇ ਜਿਹੜੇ ਖਾਸ ਕਰਕੇ ਬੰਦੇ ਆ, ਉਹ ਸਪੈਸ਼ਲ ਅਪੀਲ ਆ ਸਾਡੀ ਵੀ ਨਸ਼ੇ ਤੋਂ ਬਾਜ਼ ਆਉਣ, ਕਿਸੇ ਨੂੰ ਬਖਸ਼ਿਆ ਨਹੀਂ ਜਾਊ।
ਨਹੀਂ, ਸਰਕਾਰ ਦੀ ਹਦਾਇਤ ਹੈ ਵੀ ਜਿਹੜੇ ਨਸ਼ਿਆਂ ਦੇ ਵਿੱਚ ਮਕਾਨ ਅ, ਪ੍ਰਾਪਰਟੀਆਂ ਬਣਾਈਆਂ ਨੇ, ਉਹਨਾਂ ਨੂੰ ਅਟੈਚਮੈਂਟ ਕਰਕੇ ਉਹਨਾਂ ਨੂੰ ਢਾਇਆ ਜਾਵੇ। ਕੀ ਮਲੇਰਕੋਟਲੇ ਕੋਈ ਇਦਾਂ ਦੇ ਬਿਲਡਿੰਗ ਤੁਸੀਂ ਢਾਈ ਅੱਜ ਤੱਕ?
ਨਹੀਂ, ਅਸੀਂ ਅਸੀਂ ਜਿਹੜੀਆਂ ਕਾਰਵਾਈਆਂ ਕੀਤੀਆਂ ਵੀ ਨੇ, ਜੋ ਲੀਗਲੀ ਕਾਰਵਾਈ ਬਣਦੀ ਹੈ, ਉਹ ਸਾਰੀਆਂ ਕੀਤੀਆਂ ਨੇ ਔਰ ਕੀਤੀਆਂ ਜਾ ਰਹੀਆਂ।
ਸਰ, ਇਹ ਤੋਂ ਇਲਾਵਾ ਕਿਤੇ ਹੋਰ ਵੀ ਹੈ?
ਨਹੀਂ, ਇਹ ਇਹ ਹੁਣ ਉਹਨਾਂ ਤੇ ਡਿਪੈਂਡ ਆ ਵੀ ਅੱਗੇ ਇੱਕ ਹੋਰ ਹੈ।